ਸਤਿ ਸ਼੍ਰੀ ਅਕਾਲ ਦੋਸਤੋ, buttar D C Cafe ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਾਂਗੇ ਵੀ ਆਪਣਾ ਇਸ ਚੈਨਲ ਨੂੰ ਬਣਾਉਣ ਦਾ ਕੀ ਮਕਸਦ ਹੈ। ਹੈ ਜੋ ਵੀ ਜੋਬ ਦੀ ਇਨਫੋਰਮੇਸ਼ਨ ਹੁੰਦੀ ਹੈ, ਉਸ ਦੀ ਜਾਣਕਾਰੀ ਲਈ ਬਣਾਇਆ, ਕਿਉਂਕਿ ਬਹੁਤ ਸਾਰੇ ਦੋਸਤਾਂ ਦਾ ਮੈਸੇਜ ਆ ਰਿਹਾ ਸੀ, ਕਮੈਂਟ ਆ ਰਹੇ ਸੀ ਕਿ ਸਰ, ਤੁਸੀਂ ਜੋ ਵੀ ਪੋਸਟ ਅਪਲੋਡ ਕਰਦੇ ਹੋ ਤਾਂ ਉਸ ਦੀ ਸਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਚਾਹੀਦੀ ਹੁੰਦੀ ਹੈ। ਤਾਂ ਬਹੁਤ ਸਾਰੀਆਂ ਜੋ ਪ੍ਰੋਬਲਮਸ ਕੈਂਡੀਡੇਟ ਨੂੰ ਆਉਂਦੀਆਂ ਨੇ ਫੋਰਮ ਫਿਲ ਕਰਨ ਦੇ ਲਈ, ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਏਜ ਲਿਮਟ ਕੀ ਚਾਹੀਦੀ ਹੈ, ਕਿਉਂਕਿ ਉਹ ਸਾਰਾ ਵੈਸੇ ਤਾਂ ਮੈਂਸ਼ਨ ਕੀਤਾ ਹੁੰਦਾ ਹੈ, ਬਟ ਫਿਰ ਵੀ ਕਈ ਵਾਰੀ ਕੈਂਡੀਡੇਟ ਨੂੰ ਡਾਊਟ ਹੁੰਦਾ ਇਸ ਚੀਜ਼ ਦਾ ਵੀ ਕਿਸ ਗ੍ਰੇਡ ਦੇ ਲਈ ਸਾਨੂੰ ਕੀ ਏਜ ਲਿਮਟ ਚਾਹੀਦੀ ਹੈ ਜਾਂ ਕੀ ਕੁਆਲੀਫਿਕੇਸ਼ਨ ਦੀ ਲੋੜ ਹੈ ਇਸ ਦੇ ਲਈ। ਤਾਂ ਬਹੁਤ ਸਾਰੀਆਂ ਪ੍ਰੋਬਲਮ ਜਾਂ ਫੋਰਮ ਫਿਲਿੰਗ ਕਰਨ ਦੇ ਵਿੱਚ ਸਾਨੂੰ ਕੀ ਕੀ ਡਾਕੂਮੈਂਟ ਦੀ ਲੋੜ ਹੁੰਦੀ ਹੈ, ਇਸ ਤਰ੍ਹਾਂ ਦੀਆਂ ਕਈ ਸਾਰੀਆਂ ਦਿੱਕਤਾਂ ਜਿਹੜੀਆਂ ਉਹ ਕੈਂਡੀਡੇਟ ਨੂੰ ਆਉਂਦੀਆਂ ਹਨ। ਸੋ ਆਪਾਂ ਇਹਨਾਂ ਸਾਰੀਆਂ ਪ੍ਰੋਬਲਮ ਦਾ ਸੋਲਿਊਸ਼ਨ ਆਪਣੇ ਇਸ ਚੈਨਲ 'ਤੇ ਲੈ ਕੇ ਆਇਆ ਕਰਾਂਗੇ। ਉਸ ਦੇ ਫੋਰਮ ਫਿਲਿੰਗ ਦਾ ਜੋ ਵੀ ਸਟਰਕਚਰ ਰਹੇਗਾ, ਜੋ ਵੀ ਡਾਕੂਮੈਂਟ ਰਿਕੁਆਇਰਮੈਂਟ ਰਹੇਗੀ, ਜੋ ਵੀ ਉਸ ਦੇ ਲਈ ਏਜ ਲਿਮਿਟ ਹੋਏਗੀ, ਉਸ ਤੋਂ ਇਲਾਵਾ ਜੋ ਕੁਆਲੀਫਿਕੇਸ਼ਨ ਦੀ ਲੋੜ ਹੋਏਗੀ, ਸੋ ਸਾਰੀ ਡਿਟੇਲ ਤੁਹਾਡੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਹਮੇਸ਼ਾ ਜੁੜੇ ਰਹਿਣ ਦੇ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਵੱਧ ਤੋਂ ਵੱਧ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਪੰਜਾਬੀ ਭਾਸ਼ਾ ਦੇ ਵਿੱਚ ਪ੍ਰੋਪਰ ਸਾਰੀ ਜਾਣਕਾਰੀ ਮਿਲ ਸਕੇ। ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਕੰਟੈਂਟ ਜਿਹੜਾ ਆਪਣੇ ਇਸ ਚੈਨਲ 'ਤੇ ਪ੍ਰੋਵਾਈਡ ਕਰਵਾਵਾਂਗੇ। ਸੋ ਅੱਜ ਆਪਾਂ ਜਿੰਨੇ ਵੀ ਸਾਡੇ ਪਲੇਟਫਾਰਮ ਇਸ ਤੋਂ ਪਹਿਲਾਂ ਅਸੀਂ ਯੂਜ਼ ਕਰ ਰਹੇ ਹਾਂ, ਜਿੱਥੇ ਸਾਡੇ ਨਾਲ ਵਧੀਆ ਆਡੀਅੰਸ ਜੁੜੀ ਹੋਈ ਹੈ, ਸੋ ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ। ਸੋ ਦੋਸਤੋ, ਇਹ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ, ਜੋ ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਬਣਿਆ ਹੋਇਆ ਹੈ ਆਪਣਾ buttar digital cyber cafe ਦੇ ਨਾਮ 'ਤੇ। ਸੋ ਜਦੋਂ ਵੀ ਤੁਸੀਂ ਇੰਸਟਾਗ੍ਰਾਮ 'ਤੇ ਜਾਣਾ ਹੈ ਤਾਂ ਇਹ ਪੇਜ ਤੁਸੀਂ ਦੇਖ ਸਕਦੇ ਹੋ, ਉੱਥੇ ਤੁਹਾਨੂੰ ਮਿਲ ਜਾਏਗਾ। ਸੋ ਇਸ ਦਾ ਆਪਣੇ ਕੋਲੇ ਕੀ ਕੀ ਸਰਵਿਸ ਹੈ ਤਾਂ ਤੁਸੀਂ ਦੇਖ ਸਕਦੇ ਹੋ, voter card, licence, passport, PAN card, Aadhaar card. ਸੋ ਹੋਰ ਵੀ ਬਹੁਤ ਸਾਰੀਆਂ ਸਰਵਿਸ ਆਪਣੇ ਕੋਲੇ ਅਵੇਲੇਬਲ ਹੈਗੀਆਂ, ਜੋ ਆਪਾਂ ਔਨਲਾਈਨ ਘਰ ਬੈਠ ਕੇ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਤਾਂ ਆਪਾਂ ਦੇਖ ਲੈਂਦੇ ਹਾਂ, ਹੁਣ ਤੱਕ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਛੇ ਸੌ ਸਤਾਸੀ ਜੋ ਪਰਸਨ ਨੇ ਸਾਡੇ ਨਾਲ ਜੁੜ ਚੁੱਕੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਇਸ ਪੇਜ ਦੇ ਉੱਪਰ ਕਾਫੀ ਪੋਸਟਾਂ ਅਪਲੋਡ ਕਰ ਚੁੱਕੇ ਹਾਂ। ਸੋ ਜੋ ਡੇਲੀ ਬੇਸਿਸ 'ਤੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਤਾਂ ਜੋ ਮੇਰੇ ਨੀਅਰ ਬਾਏ ਕੈਂਡੀਡੇਟ ਇਹ ਵੀਡੀਓ ਤੱਕ ਦੇਖਦੇ ਆ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਣੇ ਕੋਲੇ ਪੰਜਾਬ ਨੈਸ਼ਨਲ ਬੈਂਕ ਦੀ ਸਰਵਿਸ ਵੀ ਅਵੇਲੇਬਲ ਹੈਗੀ ਆ, ਤੁਸੀਂ ਕੋਈ ਵੀ ਕੰਮ ਆਪਣੇ ਕੋਲੋਂ ਕਰਵਾ ਸਕਦੇ ਹੋ। ਸੋ ਉਸ ਦੇ ਨਾਲ ਨਾਲ ਜੇ ਕਿਸੇ ਨੇ ਪੰਜ ਲੱਖ ਵਾਲਾ ਜੋ ਕਾਰਡ ਬਣਦਾ ਹੈ, ਤਾਂ ਇਹ ਵੀ ਆਪਣੇ ਕੋਲ ਸਰਵਿਸ ਅਵੇਲੇਬਲ ਹੈਗੀ ਆ, ਤੁਸੀਂ ਬਣਵਾ ਸਕਦੇ ਹੋ ਆਪਣੇ ਕੋਲੋਂ। ਉਸ ਤੋਂ ਇਲਾਵਾ ਏਅਰ ਟਿਕਟ, ਇਹ ਵੀ ਸਰਵਿਸ ਆਪਣੇ ਕੋਲੇ ਹੈਗੀ ਆ। ਸੋ ਉਸ ਤੋਂ ਬਾਅਦ I T R ਕਿਸੇ ਨੇ ਫਿਲ ਕਰਵਾਉਣੀ ਹੋਵੇ, ਪਾਸਪੋਰਟ ਅਪਲਾਈ ਕਰਨਾ ਹੋਵੇ, ਹੈਵੀ ਲਾਇਸੈਂਸ ਅਤੇ ਏਅਰ ਟਿਕਟ, ਆਪਾਂ ਤੁਹਾਡੇ ਨਾਲ ਗੱਲਬਾਤ ਕਰ ਹੀ ਚੁੱਕੇ ਹਾਂ। ਸੋ ਉਸ ਦੇ ਨਾਲ ਸਟੱਡੀ ਲੋਨ ਦੀ ਸਰਵਿਸ ਵੀ ਹੈਗੀ ਆਪਣੇ ਕੋਲ। ਜੇ ਕਿਸੇ ਬੱਚੇ ਨੇ ਸਟੱਡੀ ਲੋਨ ਕਰਵਾ ਕੇ ਵਿਦੇਸ਼ ਜਾਣਾ ਹੋਵੇ ਤਾਂ ਉਹ ਵੀ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਇਸ ਦੇ ਨਾਲ ਨਾਲ ਸੁਵਿਧਾ ਕੇਂਦਰ ਦੇ ਬਹੁਤ ਸਾਰੇ ਕੰਮ ਜੋ ਕਿ ਆਪਾਂ ਘਰ ਬੈਠ ਕੇ ਕਰਵਾ ਸਕਦੇ ਹਾਂ, ਠੀਕ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਬੁਢਾਪਾ ਪੈਨਸ਼ਨ ਹੋ ਗਈ, ਜਾਤੀ ਸਰਟੀਫਿਕੇਟ ਹੋ ਗਏ, ਆਮਦਨ ਸਰਟੀਫਿਕੇਟ ਹੋ ਗਏ, ਰੈਜ਼ੀਡੈਂਸ ਸਰਟੀਫਿਕੇਟ ਹੋ ਗਿਆ, ਤਾਂ ਇਹ ਵੀ ਤੁਸੀਂ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ। ਉਸ ਦੇ ਨਾਲ ਨਾਲ ਹੀ ਅੱਜ ਕੱਲ੍ਹ ਬਾਹਰ ਜਾਣ ਦੇ ਲਈ ਪੁਲਿਸ ਵੈਰੀਫਿਕੇਸ਼ਨ, ਜਾਂ ਤੁਸੀਂ ਕਿਸੇ ਜੋਬ ਦੇ ਵਿੱਚ ਜਾਂਦੇ ਹੋ ਤਾਂ ਉਹਦੇ ਵਾਸਤੇ ਤੁਹਾਨੂੰ ਪੁਲਿਸ ਵੈਰੀਫਿਕੇਸ਼ਨ ਦੀ ਲੋੜ ਹੁੰਦੀ ਹੈ, ਤਾਂ ਉਹ ਵੀ ਤੁਸੀਂ ਆਪਣੇ ਘਰ ਬੈਠੇ ਹੀ ਡਾਕੂਮੈਂਟ ਭੇਜ ਕੇ ਅਪਲਾਈ ਕਰਵਾ ਸਕਦੇ ਹੋ। ਸੋ ਇਸ ਦੇ ਨਾਲ ਨਾਲ ਹੋਰ ਆਪ ਤੁਸੀਂ ਥੱਲੇ ਦੇਖ ਸਕਦੇ ਹੋ, ਆਪਣੇ ਕੋਲੇ ਜੋ ਵੀ ਸਰਵਿਸ ਆਪਣੇ ਕੋਲ ਅਵੇਲੇਬਲ ਹੈਗੀ ਆ, ਉਹ ਆਪਾਂ ਆਪਣੀ I D ਦੇ ਉੱਤੇ ਮੈਂਸ਼ਨ ਕੀਤੀ ਹੋਈ ਹੈ। ਤੁਸੀਂ ਇੱਥੇ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੋ ਵੀ ਤੁਹਾਡੀ ਇਨਕੁਆਇਰੀ ਰਹੇਗੀ, ਆਪਾਂ ਉਹਨੂੰ ਪੂਰੀ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਉਹ ਕੈਂਡੀਡੇਟ ਸਾਡੇ ਨਾਲ WhatsApp 'ਤੇ ਜੁੜਨਾ ਚਾਹੁੰਦੇ ਹਨ, ਆਪਾਂ ਉਹਨਾਂ ਦੇ ਲਈ ਵੀ ਇੱਕ WhatsApp group ਬਣਾਇਆ ਹੋਇਆ, ਜਿੱਥੇ ਆਪਾਂ ਡੇਲੀ ਅਪਡੇਟ ਪਾਉਂਦੇ ਹਾਂ। ਸੋ ਦੋਸਤੋ, ਇਹ ਆਪਣਾ ਜੋ ਕਿ WhatsApp ਦੇ ਉੱਪਰ ਆਪਣਾ ਗਰੁੱਪ ਬਣਿਆ ਹੋਇਆ ਹੈ, ਜਿਸ ਦੇ ਵਿੱਚ ਆਪਾਂ ਡੇਲੀ ਬੇਸਿਸ 'ਤੇ ਜੋ ਵੀ ਨੋਟੀਫਿਕੇਸ਼ਨ ਜਾਂ ਜੋ ਵੀ ਇਨਫੋਰਮੇਸ਼ਨ ਜਾਂ ਕੋਈ ਰਿਜ਼ਲਟ ਜਾਂ ਨਿਊ ਜੋਬ ਨਿਕਲਦੀ ਹੈ, ਤਾਂ ਆਪਾਂ ਉਹਦੀ ਪੂਰੀ ਪੂਰੀ ਜਾਣਕਾਰੀ ਆਪਣੇ WhatsApp ਦੇ ਗਰੁੱਪ ਵਿੱਚ ਡੇਲੀ ਬੇਸਿਸ 'ਤੇ ਸ਼ੇਅਰ ਕਰਦੇ ਰਹਿੰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹਾਲੇ ਆਪਾਂ ਕੱਲ੍ਹ ਹੀ ਇਹਦੇ ਵਿੱਚ ਕੁਛ ਨੋਟੀਫਿਕੇਸ਼ਨ, ਰੋਲ ਨੰਬਰ ਆਏ ਹੋਏ ਨੇ ਐਮ ਟੀ ਐਸ ਦੇ, ਜਾਂ ਹੋਰ ਵੀ ਜੋ ਵੀ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ, ਪੰਜਾਬ ਪੁਲਿਸ ਦੇ ਭਰਤੀ ਦੇ ਜੋ ਵੀ ਡਾਕੂਮੈਂਟ ਵਗੈਰਾ ਚਾਹੀਦੇ ਸੀ, ਉਹਦੀ ਇਨਫੋਰਮੇਸ਼ਨ ਆਪਾਂ ਪਾਈ ਹੋਈ ਆ। ਤਾਂ ਤੁਸੀਂ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਲਿੰਕ ਹੈ, ਉਹ ਤੁਹਾਨੂੰ ਆਪਣੇ ਚੈਨਲ 'ਤੇ ਹੀ ਮਿਲ ਜਾਣਗੇ। ਡਿਸਕ੍ਰਿਪਸ਼ਨ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਲਿੰਕ ਤੁਹਾਨੂੰ ਮਿਲ ਜਾਏਗਾ। ਇੰਸਟਾਗ੍ਰਾਮ ਲਿੰਕ ਮਿਲ ਜਾਏਗਾ, ਉੱਥੇ ਤੁਹਾਨੂੰ ਆਪਣਾ WhatsApp ਦਾ ਲਿੰਕ ਮਿਲ ਜਾਏਗਾ, ਔਰ ਜੋ ਕੈਂਡੀਡੇਟ ਸਾਡੇ ਨਾਲ ਟੈਲੀਗ੍ਰਾਮ 'ਤੇ ਜੁੜਨਾ ਚਾਹੁੰਦੇ ਹਨ, ਉਹ ਵੀ ਆਪਾਂ ਲਿੰਕ ਇੱਥੇ ਮੈਂਸ਼ਨ ਕਰ ਦਿਆਂਗੇ। ਸੋ ਇਹ ਆਪਣਾ ਟੈਲੀਗ੍ਰਾਮ ਦੇ ਉੱਪਰ ਪੇਜ ਬਣਿਆ ਹੋਇਆ ਹੈ, ਇਹ ਵੀ buttar digital cyber cafe ਦੇ ਨਾਮ 'ਤੇ ਹੀ ਬਣਿਆ ਹੋਇਆ ਹੈ। ਇੱਥੇ ਜਾ ਕੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਅਤੇ ਫਿਲਹਾਲ ਇਹ ਆਪਾਂ ਹਾਲੇ ਕੱਲ੍ਹ ਪਰਸੋਂ ਹੀ ਬਣਾਇਆ, ਨਵਾਂ ਬਣਾਇਆ। ਕੁਛ ਕੈਂਡੀਡੇਟਸ ਦੀ ਰਿਕੁਆਇਰਮੈਂਟ ਆ ਰਹੀ ਸੀ ਵੀ ਸਰ ਟੈਲੀਗ੍ਰਾਮ 'ਤੇ ਵੀ ਸਾਡੇ ਨਾਲ ਜੁੜੋ। ਸੋ ਦੋਸਤੋ, ਇਹ ਆਪਣੇ ਪਲੇਟਫਾਰਮ ਸੀ। ਦੋਸਤੋ, ਇਹ ਆਪਣਾ YouTube ਦਾ ਚੈਨਲ ਹੈ, ਤਾਂ ਤੁਸੀਂ ਇੱਥੇ ਆ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ। ਉਸ ਦੇ ਨਾਲ ਦੇ ਨਾਲ ਹੀ ਤੁਸੀਂ ਇਹ ਬੈਲ ਆਈਕਨ ਦੀ ਘੰਟੀ ਨੂੰ ਜ਼ਰੂਰ ਦਬਾ ਦੇਣਾ, ਤਾਂ ਜੋ ਅਸੀਂ ਜੋ ਵੀ ਵੀਡੀਓ ਅਪਲੋਡ ਕਰਾਂਗੇ ਤਾਂ ਉਹ ਤੁਹਾਡੇ ਕੋਲੇ ਨਾਲ ਲੱਗਮਾ ਪਹੁੰਚ ਜੇਗੀ, ਠੀਕ ਹੈ ਜੀ। ਤਾਂ ਕੋਈ ਵੀ ਲੇਟੈਸਟ ਨੋਟੀਫਿਕੇਸ਼ਨ ਆਉਂਦੀ ਹੈ ਜਾਂ ਕੋਈ ਵੀ ਜੋਬ ਆਉਂਦੀ ਹੈ, ਤਾਂ ਉਸ ਦੀ ਆਪਾਂ ਪੂਰੀ ਦੀ ਪੂਰੀ ਜਾਣਕਾਰੀ, ਜਾਂ ਕੋਈ ਵੀ ਸਰਕਾਰੀ ਸਕੀਮ ਆਉਂਦੀ ਹੈ, ਤਾਂ ਉਹ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ I hope ਤੁਹਾਨੂੰ ਇਸ ਚੈਨਲ 'ਤੇ ਆ ਕੇ ਬਹੁਤ ਵਧੀਆ ਲੱਗਿਆ ਹੋਵੇਗਾ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।